ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਜਥੇਬੰਦੀ ਪਹੁੰਚੀ ਆ ਪਿੰਡ ਬੋਤਲ ਕੀੜੀ। ਇੱਥੇ ਐਮਐਲਏ ਦਲਬੀਰ ਸਿੰਘ ਟੌਂਗ ਜੋ ਆਪਣਾ ਕਾਫਲਾ ਲੈ ਕੇ ਆਉਣ ਡੇ ਆ ਤੇ ਜਥੇਬੰਦੀ ਪਹੁੰਚੀ ਆ ਜੀ ਉਹਨਾਂ ਨਾਲ ਸਵਾਲ ਜਵਾਬ ਕਰਨ ਲਈ, ਕਰਨ ਵਾਸਤੇ ਵੀ ਆਪਣੇ ਜਿਹੜੇ ਸਵਾਲ ਆ ਉਹਨਾਂ ਅਗਾੜੀ ਰੱਖਣਗੇ। ਵੇਖੋ ਜੀ, ਆਉਂਦੇ ਆ, ਇਹਨਾਂ ਕੋਲ ਰੁਕਦੇ ਆ ਜਾਂ ਚੱਲ ਜਾਂਦੇ ਆ ਸਿੱਧੇ ਬਿਨਾਂ ਸਵਾਲਾਂ ਦਾ ਜਵਾਬ ਦਿੱਤੇ ਹੋਏ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਸਾਡੇ ਸਵਾਲਾਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ।
ਲਓ ਜੀ, ਸਵਾਲ ਜਵਾਬ ਦਿੱਤੇ ਬਿਨਾਂ ਟੌਂਗ ਆਪਣੇ ਭੱਜ ਗਿਆ ਹੋਇਆ ਵਾ ਬਿਨਾਂ ਸਵਾਲਾਂ ਦੇ ਜਵਾਬ ਦਿੱਤੇ।
ਸਵਾਲਾਂ ਜਵਾਬਾਂ ਤੋਂ ਭੱਜਣ ਵਾਲਾ ਐਮਐਲਏ ਮੁਰਦਾਬਾਦ। ਸਵਾਲਾਂ ਜਵਾਬਾਂ ਤੋਂ ਭੱਜਣ ਵਾਲਾ ਐਮਐਲਏ ਮੁਰਦਾਬਾਦ।
ਆ ਕਾਫਲਾ ਵੇਖ ਸਕਦੇ ਜੇ ਉਹਦਾ।
ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਟਰਾਲੀਆਂ ਚੋਰੀ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੀੜੇ ਚੋਰੀ ਕਰਨ ਵਾਲੇ ਮੁਰਦਾਬਾਦ। ਅੱਜ ਫੇਰ ਬੋਤਲ ਕੀੜੀ ਦੇ ਵਿੱਚ ਜਿਹੜਾ ਪਹੁੰਚੇ ਆ ਤੇ ਸਾਡੇ ਹਲਕੇ ਦਾ ਐਮਐਲਏ ਦਲਬੀਰ ਸਿੰਘ ਟੌਂਗ ਇੱਥੇ ਜਿਹੜਾ ਵਾ ਸਕੂਲ ਦੇ ਵਿੱਚ ਫੇਰ ਉਦਘਾਟਨ ਕਰਨ ਆਏ ਆ, ਪਤਾ ਨਹੀਂ ਕਾਹਦਾ ਕਰਨ ਆਏ ਆ। ਤੇ ਅਸੀਂ ਇੱਥੇ ਖਲੋਤੇ ਆ ਸਵਾਲ ਜਵਾਬ ਕਰਨ ਲਈ ਤੇ ਭਈ ਸਾਨੂੰ ਨਜ਼ਰਅੰਦਾਜ਼ ਕਰਕੇ ਲੰਘ ਗਿਆ ਲਾਗਿਓਂ ਦੀ। ਅਸੀਂ ਉਦੋਂ ਵੀ ਇਹ ਗੱਲ ਕੀਤੀ ਸੀਗੀ, ਅਸੀਂ ਉਹੀ ਆ ਜਿਨ੍ਹਾਂ ਨੇ ਵੋਟਾਂ ਪਾ ਕੇ ਤੈਨੂੰ ਜਿਤਾਇਆ ਵਾ, ਤੇ ਜੇ ਤੂੰ ਸਾਡੇ ਨਾਲ ਗੱਲਬਾਤ ਕਰ ਦੋ ਤੇ ਸਾਡੇ ਸਵਾਲਾਂ ਦੇ ਜਵਾਬ ਦੇਣ ਦਾ ਤੇਰਾ ਹੱਕ ਬਣਦਾ ਸੀਗਾ। ਇਹੋ ਗੱਲ ਅਸੀਂ ਫਾਜ਼ਿਲਪੁਰ ਦੇ ਵਿੱਚ ਵੀ ਕੀਤੀ ਸੀਗੀ, ਉਦੋਂ ਵੀ ਅਸੀਂ ਉੱਥੇ ਪਹੁੰਚੇ ਆ ਤੇਰੇ ਨਾਲ ਗੱਲਬਾਤ ਕਰਨ ਲਈ, ਤੇ ਅੱਜ ਵੀ ਅਸੀਂ ਪਹੁੰਚੇ ਆ ਤੇ ਅੱਜ ਵੀ ਸਾਨੂੰ ਵੇਖ ਕੇ ਤੂੰ ਲਾਗਿਓਂ ਦੀ ਲੰਘ ਗਿਆ ਵਾ ਜਿੱਦਾਂ ਪਤਾ ਨਹੀਂ ਕੌਣ ਖਲੋਤੇ ਹੁੰਦੇ ਆ। ਉਹ ਜਦੋਂ ਤੇ ਸਾਡੇ ਕੋਲ ਵੋਟਾਂ ਲੈਣੀਆਂ ਹੁੰਦੀਆਂ ਵਾ ਉਦੋਂ ਸਾਡੇ ਬੂਹਿਆਂ ਦੇ ਅਗਾੜੀ ਆਣ ਕੇ ਹੱਥ ਜੋੜਦੇ ਜੇ, ਸਾਡੀਆਂ ਮਿੰਨਤਾਂ ਕਰਦੇ ਜੇ ਕਿ ਸਾਨੂੰ ਇੱਕ ਵਾਰ ਮੌਕਾ ਦਿਓ। ਤੇ ਅੱਜ ਤੂੰ ਇਹਨਾਂ ਨਾਲ ਸਵਾਲਾਂ ਜਵਾਬ ਜਿਹੜੇ ਗੱਲਬਾਤ ਕਰਨ ਆਏ ਆ ਤੇ ਸਵਾਲ ਜਵਾਬਾਂ ਤੋਂ ਭੱਜ ਗਿਆ। ਅਸੀਂ ਉਹੀ ਆ, ਅਸੀਂ ਉਹਨਾਂ ਉਹੀ ਆ ਜਿਨ੍ਹਾਂ ਨੇ ਵੋਟਾਂ ਪਾਈਆਂ ਵਾ, ਤੇ ਪਰ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਨੂੰ ਦੱਸ ਦੇਵਾਂਗੇ। ਅੱਜ ਤੇ ਅਸੀਂ ਸਿਰਫ ਖਲੋਤੇ ਆ ਸ਼ਾਂਤਮਈ ਸਵਾਲ ਜਵਾਬ ਕਰਨ ਲਈ, ਤੇ ਅਸੀਂ ਇੱਥੇ ਖਲੋਤੇ ਦੇ ਖਲੋਤੇ ਰਹਿ ਗਏ ਆ। ਤੇ ਤੂੰ ਸਾਡਾ ਐਮਐਲਏ ਨਹੀਂਗਾ, ਤੂੰ ਜਿਹੜਾ ਵਾ ਸੈਂਟਰ ਦਾ ਵਾ, ਸੈਂਟਰ ਦਾ ਮੋਦੀ ਦਾ ਐਮਐਲਏ ਆ, ਮੋਦੀ ਦਾ। ਤੇ ਮੋਦੀ ਦੀ ਸਰਕਾਰ ਆ ਤੁਹਾਡੀ, ਇਹ ਬੀਜੇਪੀ ਟੂ ਸਰਕਾਰ ਆ। ਉਹ ਦਰਵੇ ਪਿਛਲੇ ਬੰਨੇ ਝਾਤ ਮਾਰ, ਉਹ ਕਿਸਾਨਾਂ ਦਾ ਕਾਫਲਾ ਫਿਰ ਆ ਗਿਆ ਤੇਰੇ ਮਗਰੇ ਹੀ। ਠੀਕ ਆ? ਇਹ ਭਾਈ ਕਿੱਥੇ ਜਾਓਗੇ ਭੱਜ ਕੇ? ਇਹ ਕਿਹੜੇ ਉਦਘਾਟਨ ਕਰਦੇ ਫਿਰਦੇ ਆ ਤੁਸੀਂ? ਆਹ।